ਸ਼ਰਾਬ ਠੇਕੇਦਾਰ ਪਰਮਜੋਤ ਸਿੰਘ ਨੇ ਸੁਲਤਾਨਪੁਰ ਲੋਧੀ ਰੋਡ ਤੇ ਕੀਤੀ ਪ੍ਰੈਸ ਕਾਨਫਰੰਸ। ਸ਼ਹਿਰ ਵਿੱਚ ਸ਼ਰਾਬ ਦੀ ਨਾਜਾਇਜ਼ ਵਿਕਰੀ ਸੰਬੰਧੀ ਸ਼ਰਾਬ ਠੇਕੇਦਾਰ ਪਰਮਜੋਤ ਸਿੰਘ ਨੇ ਸ਼ਨੀਵਾਰ ਦੁਪਹਿਰ 3 ਵਜੇ ਸੁਲਤਾਨਪੁਰ ਲੋਧੀ ਰੋਡ ਤੇ ਸਥਿਤ ਦਫ਼ਤਰ ਵਿੱਚ ਪ੍ਰੈਸ ਕਾਨਫਰੰਸ ਕਰਕੇ ਬੀਤੀ ਦਿਨੀਂ ਵੱਡੀ ਮਾਤਰਾ ਵਿੱਚ ਫੜੀ ਗਈ ਸ਼ਰਾਬ ਸੰਬੰਧੀ ਦਿੱਤੀ ਜਾਣਕਾਰੀ। ਉਹਨਾਂ ਖੁਲਾਸਾ ਕਰਦੇ ਹੋਏ ਦੱਸਿਆ ਕਿ ਸ਼ਹਿਰ ਦਾ ਮਸ਼ਹੂਰ ਆੜ੍ਹਤੀਏ ਕੋਲੋਂ ਨਾਜਾਇਜ਼ ਸ਼ਰਾਬ ਫੜ ਕੇ ਬਰਾਮਦ ਕੀਤੀ ਗਈ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਰਮਜੋਤ ਸਿੰਘ ਹੈ ਜੀ। ਮੈਂ ਕਪੂਰਥਲੇ ਤੋਂ ਪ੍ਰਥਮ ਲੀਕਰ ਸ਼ਰਾਬ ਟ੍ਰੇਡ ਰਮਨ ਕੁਮਾਰ ਦੇ ਭਾਈਵਾਲ ਹਾਂ।
ਅੱਜ ਤੁਸੀਂ ਸਰ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੋਟਿਵ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰੈਸ ਨੂੰ?
ਸਾਡਾ ਮੇਨ ਮੋਟਿਵ ਅੱਜ ਦੀ ਪ੍ਰੈਸ ਕਾਨਫਰੰਸ ਇਹ ਹੈ ਜੀ, ਜਿਹੜੇ ਬੀਤੀ ਦਿਨੀ ਦੋ ਗੱਡੀਆਂ ਫੜੀਆਂ ਗਈਆਂ, ਇੱਕ ਹੋਂਡਾ ਸਿਟੀ ਹੈ, ਇੱਕ ਐਲਟੋ ਗੱਡੀ ਹੈ, ਜੋ ਕਿ ਇੱਕ ਗੱਡੀ ਦੇ ਵਿੱਚ ਗੁਰਪ੍ਰੀਤ ਸਿੰਘ ਉਰਫ ਗੋਪੀ ਨਿਹੰਗ ਚਲਾ ਰਿਹਾ ਸੀ ਤੇ ਉਹਨੇ ਇੱਕ ਸ਼ਹਿਰ ਦੇ ਬੜੇ ਮੰਨੇ ਪਰਮੰਨੇ ਘਰਾਣੇ ਦਾ ਇੱਕ ਮੁੰਡਾ, ਜਿਹੜਾ ਕਿ ਆੜ੍ਹਤੀ ਦੀ ਦੁਕਾਨ ਵੀ ਕਰਦਾ, ਸ਼ਾਪ ਨੰਬਰ 15।
ਕੀ ਨਾਮ ਹੈ ਉਹਨਾਂ ਦਾ?
ਮੋਹਿਤ ਸ਼ਰਮਾ।
ਠੀਕ ਹੈ ਜੀ।
15-16, ਕਿਸਾਨ ਟ੍ਰੇਡਿੰਗ ਕੰਪਨੀ, ਦਾਣਾ ਮੰਡੀ, ਨਵੀਂ ਦਾਣਾ ਮੰਡੀ ਦੇ ਵਿੱਚ ਹੈ।
ਠੀਕ ਹੈ।
ਕਪੂਰਥਲੇ? ਹਾਂਜੀ, ਤੇ ਕੋਈ ਇਹਨਾਂ ਦੇ ਦਾਦੇ ਪੜਦਾਦਿਆਂ ਦੇ ਜਿਹੜੇ ਪਿੱਛੇ ਨਾਮ ਹੈਗੇ ਆ, ਦੇਸਰਾਜ ਖਾਲੂ ਵਾਲੇ ਕਹਿੰਦੇ ਆ ਉਹਨਾਂ ਨੂੰ, ਖਾਲੂ ਵਾਲੇ ਪੰਡਿਤ ਜੀ ਕਹਿੰਦੇ ਆ ਉਹਨਾਂ ਨੂੰ, ਜੋ ਵੀ ਸ਼ਹਿਰ ਦੇ, ਹਾਂਜੀ, ਉਹਨਾਂ ਦਾ ਮੁੰਡਾ ਸੀ, ਜੋ ਵੀ ਸ਼ਹਿਰ 'ਚ ਕਾਫੀ ਮੰਨੇ ਪਰਮੰਨੇ ਪਰਿਵਾਰ ਤੋਂ ਹੈ।
ਕਿੰਨੀ ਬਰਾਮਦਗੀ ਹੋਈ ਹੈ ਇੱਥੋਂ?
ਇਹ 19 ਪੇਟੀਆਂ ਦੇ ਲਾਗੇ ਚਾਗੇ ਇਹਦੀ ਗੱਡੀ 'ਚੋਂ ਬਰਾਮਦਗੀ ਹੋਈ ਹੈ ਜੀ, ਹੋਂਡਾ ਸਿਟੀ 'ਚੋਂ।
ਠੀਕ ਹੈ ਜੀ।
ਤੇ ਕੋਈ 14-15 ਪੇਟੀਆਂ ਦੇ ਲਾਗੇ ਚਾਗੇ ਐਲਟੋ ਗੱਡੀ ਦੇ ਵਿੱਚੋਂ ਬਰਾਮਦਗੀ ਹੋਈ ਹੈ।
ਇਹ ਮੁੰਡਾ ਕਦੋਂ ਤੋਂ ਇਸ ਕੰਮ 'ਚ ਪਿਆ ਹੋਇਆ?
ਇਹ ਤੇ ਸ਼ੱਕ ਸਾਨੂੰ ਕਾਫੀ ਦਿਨਾਂ ਤੋਂ ਸੀਗਾ, ਜੋ ਕਿ ਸਾਨੂੰ ਇਨਫੋਰਮੇਸ਼ਨ ਆਈ ਸੀ ਗੋਪੀ ਨਿਹੰਗ ਨੇ ਇੱਕ ਦਾਣਾ ਮੰਡੀ ਤੋਂ ਕੋਈ ਆੜ੍ਹਤੀਏ ਨੂੰ ਆਪਣੇ ਨਾਲ ਲੱਗਿਆ ਸ਼ਾਮਿਲ ਕੀਤਾ ਸ਼ਰਾਬ ਦੀ ਸਪਲਾਈ ਕਰਨ ਵਾਸਤੇ, ਤੇ ਕਾਫੀ ਦੇਰ ਤੋਂ ਇਹਨੂੰ ਟਰੈਕ ਕਰਦੇ ਪਏ ਸੀ, ਜੋ ਕਿ ਅਸੀਂ ਲਿਸਟਾਂ ਵੀ, ਜਿਹੜੇ ਬੂਟਲੈਗਰਸ ਆ ਸ਼ਹਿਰ ਦੇ, ਅਸੀਂ ਲਿਸਟਾਂ ਵੀ ਆਪਣੇ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀਆਂ ਸੀ। ਉਹਨਾਂ ਨੇ ਕਾਰਵਾਈ ਕਰਦਿਆਂ ਹੋਇਆ ਅੱਗੇ ਸੀਆਈਏ ਇੰਸਪੈਕਟਰ ਸਾਹਿਬ ਨੂੰ ਤੇ ਹੋਰ ਵੀ ਕਈ ਗੁਪਤ ਟੀਮਾਂ ਬਣਾ ਕੇ ਤੇ ਉਹ ਇਨਫੋਰਮੇਸ਼ਨ ਗੈਦਰ ਕਰਦੇ ਪਏ, ਜਿਹੜੀ ਕਾਰਵਾਈ ਦੇ ਵਿੱਚ ਉਹਨਾਂ ਨੇ ਦੋ ਗੱਡੀਆਂ ਫੜੀਆਂ।
ਜਿਹੜੀ ਸਰ ਇਲੀਗਲ ਲਿਕਰ ਫੜੀ ਹੈ, ਇਹ ਕਿੱਥੋਂ ਲੈ ਕੇ ਆਉਂਦੀ ਸੀ?
ਇਹ ਜਲੰਧਰ ਤੋਂ ਆ ਰਹੀ ਸੀ ਜੀ, ਏਰੀਆ ਸਟਾਰ ਟ੍ਰੇਡ ਤੋਂ।
ਇੱਥੇ ਆ ਕੇ ਡਿਸਟ੍ਰੀਬਿਊਟ ਯਾਨੀ ਕਿ ਵਨ ਟੂ ਵਨ ਬੰਦੇ ਨੂੰ ਦੇ ਰਹੇ ਸੀ, ਕਿਸ ਤਰ੍ਹਾਂ ਵੇਚਦੇ ਸੀ?
ਇਹ ਇੱਥੇ ਆ ਕੇ ਸਪਲਾਈ ਕਰਦੇ ਵੀ, ਸ਼ਹਿਰ ਦੀ ਕਾਫੀ ਵੱਡੀ ਚੇਨ ਸੀਗੀ ਇਹ, ਜੋ ਕਿ ਮੇਨ ਸਪਲਾਈ ਸ਼ਹਿਰ ਦੇ ਵਿੱਚ ਇਹਨਾਂ ਦੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਔਰ ਤੁਹਾਡੀਆਂ ਇੰਨੀਆਂ ਐਕਸਾਈਜ਼ ਦੀਆਂ ਗੱਡੀਆਂ ਘੁੰਮਦੀਆਂ ਠੇਕੇਦਾਰਾਂ ਦੀਆਂ, ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਿਆ ਸੀ ਕਿ ਇਹ ਬੰਦਾ ਕੰਮ ਕਰ ਰਿਹਾ?
ਸਾਨੂੰ ਇਨਫੋਰਮੇਸ਼ਨ ਆ ਗਈ ਸੀ ਤਕਰੀਬਨ 10-15 ਦਿਨ ਪਹਿਲਾਂ, 10-12 ਦਿਨ ਪਹਿਲਾਂ ਦੀ ਇਨਫੋਰਮੇਸ਼ਨ ਆ ਚੁੱਕੀ ਸੀ, ਪਰ ਅਸੀਂ ਇਹਨੂੰ ਕਨਫਰਮ ਕਰਨਾ ਚਾਹੁੰਦੇ ਸੀ ਕਿਉਂਕਿ ਇੱਕ ਸ਼ਹਿਰ ਦੇ ਨਾਮੀ ਬੰਦੇ ਨੂੰ ਹੱਥ ਪਾਉਣਾ ਬਿਨਾਂ ਇਨਫੋਰਮੇਸ਼ਨ ਤੋਂ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਇਹਦੇ ਵਿੱਚ ਕੋਈ ਹੋਰ ਵੀ ਆੜ੍ਹਤੀਆ ਨਿਕਲ ਸਕਦਾ ਵਿੱਚ?
ਗੱਲ ਨੂੰ ਕਲੀਅਰ ਵੈਰੀਫਾਈ ਕਰਦੇ ਪਏ ਆ ਜੀ, ਅੱਗੇ ਇਸ ਤੋਂ ਕੀ ਕਾਰਵਾਈ ਚੱਲਣੀ ਹੈ, ਉਸ ਤੋਂ ਬਾਅਦ ਪਤਾ ਲੱਗੇਗਾ ਕਿਹੜਾ ਹੋਰ ਕਿਹੜਾ ਇਹਦੇ ਵਿੱਚ ਇਨਵੋਲਵ ਹੈ ਤੇ ਕਿਹੜੇ ਵੱਡੇ ਹੱਥ ਇਹਦੇ ਵਿੱਚ ਇਨਵੋਲਵ ਹੈ।